ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਅੱਜ ਗੱਲ ਕਰ ਰਹੇ ਹਾਂ ਬਹੁਤ ਹੀ ਦੁਖਦਾਈ ਤੇ ਭਖਵੇਂ ਮੁੱਦੇ ਦੇ ਉੱਤੇ। ਪਿਛਲੇ ਦੋ ਦਿਨਾਂ ਤੋਂ ਸਾਡੇ ਪੰਜਾਬ ਦੇ ਮਹਾਨ ਗਾਇਕ, ਬੜੇ ਉੱਘੇ ਨੌਜਵਾਨ, ਪੰਜਾਬੀ ਚਰਚਿਤ ਤੇ ਬੜੇ ਹਰਮਨ ਪਿਆਰੇ ਗਾਇਕ ਰਾਜਵੀਰ ਜਵੰਦਾ ਦੇ ਰੋਡ ਐਕਸੀਡੈਂਟ ਬਾਰੇ ਹੁਣੇ-ਹੁਣੇ ਤੱਕ ਮੈਂ ਕਈ ਚੈਨਲਾਂ ਤੇ ਦੇਖਿਆ, ਉਹਨਾਂ ਬਾਰੇ ਰਿਪੋਰਟਾਂ ਆ ਰਹੀਆਂ। ਸਾਡੇ ਮੁੱਖ ਮੰਤਰੀ ਸਾਹਿਬ ਵੀ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਮਿਲ ਕੇ ਆਏ ਆ। ਸੀਐਮ ਸਾਹਿਬ ਨੇ ਤਾਂ ਚਲੋ ਦਿਲਾਸਾ ਦਿੱਤਾ ਪੰਜਾਬੀਆਂ ਨੂੰ, ਉਸ ਪਰਿਵਾਰ ਨੂੰ, ਉਸ ਮਾਂ ਨੂੰ, ਉਸ ਭੈਣ ਨੂੰ ਜਿਸ ਦਾ ਸੁਹਾਗ ਆ, ਉਸ ਬੱਚਿਆਂ ਨੂੰ ਜਿਨ੍ਹਾਂ ਦਾ ਬਾਪ ਆ ਜਵੰਦਾ। ਕੋਸ਼ਿਸ਼ ਕੀਤੀ ਆ ਸੀਐਮ ਸਾਹਿਬ ਨੇ ਔਰ ਬਹੁਤ ਵਧੀਆ ਗੱਲ ਕੀਤੀ ਆ ਕਿ ਉਹਨਾਂ ਨੇ ਤੁਰੰਤ ਜਾ ਕੇ ਇੱਕ ਅਜਿਹੀ ਪਾਪੂਲਰ ਹਸਤੀ ਦਾ ਜਿਹੜਾ ਪਤਾ ਲੈਤਾ, ਔਰ ਮੈਂ ਤਾਂ ਕਹੂੰਗਾ ਵੀ ਬਹੁਤ ਹੀ ਨੇਕ ਕੰਮ ਕੀਤਾ ਉਹਨਾਂ ਨੇ ਬਤੌਰ ਕਲਾਕਾਰ ਹੋਣ ਦੇ ਨਾਤੇ, ਕਿਉਂਕਿ ਸੀਐਮ ਸਾਹਿਬ ਖੁਦ ਵੱਡੇ ਆਰਟਿਸਟ ਹਨ ਤੇ ਅੱਜ ਆਰਟਿਸਟ ਦਾ ਫਰਜ਼ ਬਣਦਾ ਸੀ ਸੀਐਮ ਸਾਹਿਬ ਦੀ ਕੁਰਸੀ ਤੋਂ ਇਲਾਵਾ ਵੀ, ਉਹ ਅੱਜ ਮੁੱਖ ਮੰਤਰੀ ਸਾਹਿਬ ਨੇ ਕੀਤਾ। ਬਹੁਤ ਬਹੁਤ ਧੰਨਵਾਦੀ ਹਾਂ। ਪਰਿਵਾਰ ਨੂੰ ਜਿਹੜੀ ਹੈ ਰਿਪੋਰਟ ਦਿੱਤੀ, ਦਿਲਾਸਾ ਦਿੱਤਾ, ਪਰ ਦੂਸਰੇ ਪਾਸੇ ਜਿਹੜੀਆਂ ਹੋਰ ਰਿਪੋਰਟਾਂ ਆ ਰਹੀਆਂ ਨੇ ਉਹ ਬੜੀਆਂ ਦੁਖਦਾਈ ਨੇ। ਜਿਸ ਤਰ੍ਹਾਂ ਮੈਂ ਟਹਿਣਾ ਸਾਹਿਬ ਦੀ ਰਿਪੋਰਟ ਦੇਖ ਰਿਹਾ ਸੀ, ਸੁਣ ਰਿਹਾ ਸੀ, ਤਾਂ ਉਹ ਬੜੀ ਦੁਖਦਾਈ ਸੀ ਕਿ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਹਾਦਸਾ ਵਾਪਰਿਆ, ਕਿਸ ਤਰ੍ਹਾਂ ਜਵੰਦਾ ਜੀ ਨੂੰ ਦੋ ਵਾਰੀ ਅਟੈਕ ਵੀ ਆਇਆ ਔਰ ਉਹਨਾਂ ਦੀ ਕਾਫੀ ਜ਼ਿਆਦਾ ਜਿਹੜੀ ਸੀਰੀਅਸ ਇੰਜਰੀਜ਼, ਔਰ ਇਸ ਵਕਤ ਡਾਕਟਰਾਂ ਦਾ ਕਹਿਣਾ ਕਿ ਸਾਰਾ ਕੁਝ ਪਰਮਾਤਮਾ ਦੇ ਹੱਥ ਆ, ਹੁਣ ਦਵਾਈ ਨਾਲੋਂ ਦੁਆ ਜ਼ਿਆਦਾ ਕੰਮ ਕਰੂਗੀ, ਜਿਸ ਕਰਕੇ ਅੱਜ ਪੂਰੇ ਪੰਜਾਬ ਦੇ ਵੱਖ-ਵੱਖ ਨਗਰਾਂ 'ਚ ਹਰ ਦਿਲ, ਹਰ ਅਜੀਜ਼ ਉਹਨਾਂ ਦਾ ਉਹਨਾਂ ਲਈ ਦੁਆ ਕਰ ਰਿਹਾ ਕਿ ਜਵੰਦਾ ਜੀ ਜਲਦੀ ਜਲਦੀ ਠੀਕ ਹੋਣ, ਰਿਕਵਰ ਹੋਣ, ਉਹਨਾਂ ਨੂੰ ਹੋਸ਼ ਆਵੇ ਤੇ ਡਾਕਟਰਾਂ ਦੀ ਮਿਹਨਤ ਤੇ ਲੋਕਾਂ ਦੀ ਅਰਦਾਸ ਜ਼ਰੂਰ ਸੁਣੇ ਕੁਦਰਤ। ਇਹ ਐਡਾ ਵੱਡਾ ਹਾਦਸਾ ਹੋਇਆ, ਕਿਉਂ ਹੋਇਆ, ਇਹਦਾ ਵੀ ਆਪਾਂ ਨੂੰ ਪਤਾ ਕਿ ਜਵੰਦਾ ਜੀ ਆਪਣੀ ਬਾਈਕ ਤੇ ਜਾ ਰਹੇ ਸੀ ਔਰ ਪੂਰੇ ਜਿਹੜੇ ਹੈ ਜਿੰਨੇ ਉਹਨਾਂ ਨੂੰ ਪ੍ਰੀਕਾਸ਼ਨ ਅਪਣਾਉਣੇ ਲੈਣੇ ਚਾਹੀਦੇ ਸੀ ਉਹ ਸਾਰੇ ਲੈਤੇ ਹੋਏ ਸੀ। ਬਹੁਤ ਹੀ ਵਧੀਆ ਹੈਲਮਟ ਲੈਤੇ ਸੀ ਕੰਪਨੀ ਦੇ ਚੰਗੇ, ਔਰ ਸਾਰੀ ਕਿੱਟ ਪਹਿਨੀ ਹੋਈ ਸੀ ਜੋ ਕਿ ਰਾਈਡਰ ਨੂੰ ਹੋਣੀ ਚਾਹੀਦੀ ਹੈ। ਉਹ ਰਾਈਡ ਕਰਦੇ ਸੀ, ਉਹਨਾਂ ਦੇ ਨਾਲ ਜਦੋਂ ਉਹਨਾਂ ਦੀ ਬਾਈਕ ਜੋ ਦਿਖਾਈ ਜਾਂਦੀ ਹੈ ਉਹ ਇਕੱਲੀ ਹੀ ਹੈ। ਚਸ਼ਮਦੀਦਾਂ ਨੇ ਵੀ ਇਹੀ ਦੱਸਿਆ ਕਿ ਉਸ ਟਾਈਮ ਤੇ ਉਹ ਇਕੱਲੇ ਹੀ ਸੀ, ਸ਼ਾਇਦ ਅੱਗੇ ਪਿੱਛੇ ਜਿਹੜੇ ਕੋਈ ਹੋਰ ਉਹਨਾਂ ਦੇ ਨਾਲ ਸੀਗਾ ਕੋਈ ਸਾਥੀ, ਉਹ ਇੱਕ ਅੱਧਾ ਆਇਆ, ਪਰ ਨਹੀਂ, ਆਮ ਲੋਕਾਂ ਨੇ ਹੀ ਉਹਨਾਂ ਨੂੰ ਚੁੱਕਿਆ। ਜਿਹੜਾ ਹਾਦਸੇ ਦਾ ਕਾਰਨ ਬਣਿਆ ਉਹ ਬਣਿਆ ਢੱਠੇ, ਲੜਦੇ ਹੋਏ ਢੱਠੇ, ਦੋ ਸਾਂਢ।
ਜਿਨ੍ਹਾਂ ਨੇ ਰਾਜਵੀਰ, ਇੱਕ ਰਾਜਵੀਰ ਜਵੰਦਾ ਨਹੀਂ, ਪਤਾ ਨਹੀਂ ਕਿੰਨੇ ਕੁ ਲੋਕ ਮਾਰੇ ਨੇ ਇਹਨਾਂ ਢੱਠਿਆਂ ਨੇ। ਅੱਜ ਰਾਜਵੀਰ ਜਵੰਦੇ ਬਾਰੇ ਜਿੰਨੀ ਅਰਦਾਸ ਕਰਨ ਦੀ ਲੋੜ ਆ, ਉਦੋਂ ਵੱਧ ਇਹਨਾਂ ਜਿਹੜੇ ਮੌਤ ਦੇ ਫਰਿਸ਼ਤੇ ਫਿਰਦੇ ਨੇ, ਜਮਦੂਤ ਫਿਰਦੇ ਨੇ ਸੜਕਾਂ ਤੇ, ਉਹਨਾਂ ਨੂੰ ਕੰਟਰੋਲ ਕਰਨ ਦੀ ਲੋੜ ਆ। ਉਦੋਂ ਦੇ ਵਿੱਚ ਤਪਾ ਮੰਡੀ ਦੇ ਵਿੱਚ ਇੱਕ ਪਰੌਂਠਿਆਂ ਵਾਲਾ, ਬਿੱਲੂ ਪਰੌਂਠਿਆਂ ਵਾਲਾ, ਬੜਾ ਸਾਰੀ ਉਮਰ ਲੋਕਾਂ ਦਾ, ਗਰੀਬ ਲੋਕਾਂ ਦਾ ਉਹਨੇ ਵਿਚਾਰੇ ਨੇ ਢਿੱਡ ਭਰਿਆ, ਮਜ਼ਦੂਰਾਂ ਦਾ ਢਿੱਡ ਭਰਿਆ ਬਿੱਲੂ ਪਰੌਂਠੇ ਵਾਲੇ ਨੇ। ਜਿਹੜਾ ਮਜ਼ਦੂਰ ਕੋਈ ਤੜਕੇ ਸਵੇਰੇ ਖਾਣਾ ਨਹੀਂ ਸੀ ਖਾ ਸਕਦਾ, ਕੋਈ ਡਰਾਈਵਰ, ਕੋਈ ਵੀ ਕੰਮ ਵਾਲਾ ਬੰਦਾ, ਕੋਈ ਦੁਕਾਨਦਾਰ, ਘਰੇ ਕਿਸੇ ਦੇ ਢਿੱਲ ਮੱਠ ਹੈ, ਕੋਈ ਮਜਬੂਰੀ ਬਸ ਜਲਦੀ ਆਉਣਾ ਪੈ ਗਿਆ, ਉਹਨੂੰ ਖਾਣਾ ਨਹੀਂ ਮਿਲਦਾ ਸੀ ਘਰ ਤੋਂ ਖਾਣਾ ਜਾਂ ਲੇਟ ਹੋ ਜਾਂਦਾ, ਤਾਂ ਉਹ ਬਿੱਲੂ ਪਰੌਂਠੇ ਵਾਲੇ ਦੇ ਖਾਣਾ ਖਾਂਦਾ। ਔਰ ਸਭ ਤੋਂ ਸਸਤਾ ਔਰ ਬਹੁਤ ਵਧੀਆ ਤਾਜ਼ਾ ਤੁਰੰਤ ਬਣਾ ਕੇ ਬਹੁਤ ਵਧੀਆ ਪਰੌਂਠੇ ਖਵਾਏ ਬਿੱਲੂ ਨੇ। ਤੇ ਬਿੱਲੂ ਪਰੌਂਠੇ ਵਾਲੇ ਦੀ ਖੁਦ ਦੀ ਮੌਤ ਕਿਵੇਂ ਹੁੰਦੀ ਆ ਤਾਂ ਫੇਰ ਘੁੰਨ ਸਾਲੇ ਬਹੁਤ ਵੱਧ ਜਿਹੜੇ ਇਹਨਾਂ ਦੇ ਪੱਖ 'ਚ ਬੋਲਣ ਵਾਲੇ ਲੋਕ ਨੇ। ਅੱਜ ਹਿੰਦੂਵਾਦੀ ਤਮਾਮ ਹਿੰਦੂ ਸੰਗਠਨ, ਤਮਾਮ ਗਊ ਰਕਸ਼ਕ, ਉਹਨਾਂ ਨੂੰ ਲਾਹਣਤ ਹੈ ਇਸ ਗੱਲ ਦੀ, ਲੱਖ ਲਾਹਣਤ ਆ ਸਾਰੇ ਗਊ ਰਕਸ਼ਕਾਂ ਨੂੰ, ਜਿਹੜੇ ਗਊਆਂ ਨੂੰ ਮਾਤਾ ਦਾ ਕਹਿੰਦੇ ਆ, ਢੱਠਿਆਂ ਨੂੰ ਨਹੀਂ ਪਿਓਾਂ ਨੂੰ ਪੁੱਛਦਾ ਕੋਈ। ਇਹਨਾਂ ਨੂੰ ਕੌਣ ਪੁੱਛੂਗਾ? ਇਹਨਾਂ ਦੀ ਰੱਖਿਆ ਕੌਣ ਕਰੂਗਾ? ਇਹਨਾਂ ਨੂੰ ਕੌਣ ਸਾਂਭੂਗਾ? ਢੱਠਾ ਗਊ ਨੂੰ ਤਾਂ ਆਮ ਲੋਕ ਛੱਡ ਦਿੰਦੇ ਆ, ਲੋਕ ਦੁੱਧ ਪੀ ਕੇ ਛੱਡ ਦਿੰਦੇ ਨੇ, ਪਰ ਢੱਠਾ ਕਿਵੇਂ ਛੱਡਿਆ ਜਾਂਦਾ ਇਹ ਸਾਰੇ ਆਪਾਂ ਭਲੀ ਭਾਂਤ ਜਾਣੂ ਆ ਕਿ ਢੱਠੇ ਨੂੰ ਬਾਕਾਇਦਾ ਪਹਿਲਾਂ ਛੋਟੇ ਹੁੰਦੇ ਨੂੰ ਜਿਹੜਾ ਹੈ ਉਹਦੀ ਦਾਗ ਦਿੱਤਾ ਜਾਂਦਾ, ਫਿਰ ਉਹਨੂੰ ਢੱਠਾ ਛੱਡਿਆ ਜਾਂਦਾ, ਫਿਰ ਉਹ ਗਊਸ਼ਾਲਾ 'ਚ ਆਉਂਦੇ ਆ। ਪਰ ਉਹੀ ਢੱਠੇ ਫਿਰ ਸੜਕਾਂ ਤੇ ਆਉਂਦੇ ਆ ਔਰ ਸ਼ਹਿਰਾਂ 'ਚ ਤਾਂ ਉਹਨਾਂ ਦੀ ਇੰਨੀ ਬਦਤਰ ਹਾਲਤ ਆ, ਇਹ ਗਊ ਭਗਤਾਂ ਨੇ ਉਹਨਾਂ ਢੱਠਿਆਂ ਨੂੰ ਵੀ ਜਿਉਣਾ ਉਹਨਾਂ ਦਾ ਦੁੱਭਰ ਕੀਤਾ ਹੋਇਆ। ਧਰਮ ਦੇ ਨਾਂ ਤੇ ਜਿੰਨੇ ਵੀ ਹਿੰਦੂ ਸੰਗਠਨ ਨੇ ਓਪਨਲੀ ਇਹ ਜ਼ਿੰਮੇਵਾਰ ਆ, ਖਾਸ ਤੌਰ ਤੇ ਗਊ ਰਕਸ਼ਕ ਦਲ ਆਲ ਇੰਡੀਆ ਦੇ, ਪੰਜਾਬ ਦੇ ਨਹੀਂ ਆਲ ਇੰਡੀਆ ਦੇ। ਜਦੋਂ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਪਤਾ ਲੱਗਦਾ, ਅੱਜ ਕੋਈ ਰਕਸ਼ਾ ਦਲ ਕਿਉਂ ਨਹੀਂ ਆਇਆ ਬਈ? ਹੁਣ ਹੁਣ ਕਿੰਨੇ ਪੈਸੇ ਲਾਉਂਦੇ ਨੇ ਸਾਰੇ ਗਊ ਰਕਸ਼ਕ ਦਲ? ਜਿਹੜਾ ਹਰ ਚੀਜ਼ ਦੇ ਉੱਤੇ ਗਊ ਸੈਸ ਕੱਟਿਆ ਜਾਂਦਾ, ਕੀ ਅੱਜ ਉਹਦੇ ਚੋਂ ਜਵੰਦੇ ਤੇ ਪੈਸੇ ਲੱਗਣਗੇ? ਤੇ ਸਿਰਫ ਦੋ ਢੱਠਿਆਂ ਦੀ ਲੜਾਈ ਕਾਰਨ ਹੋਇਆ, ਜਿਹੜਾ ਇੱਕ ਥਾਂ ਨਹੀਂ ਹੁੰਦਾ, ਹਰ ਰੋਜ਼ ਹਰ ਰੋਜ਼ ਸੜਕਾਂ ਤੇ ਹੁੰਦੇ ਨੇ ਔਰ ਹਰ ਸ਼ਹਿਰ ਦੇ ਵਿੱਚ, ਪਿੰਡਾਂ 'ਚ, ਸੜਕਾਂ ਦੇ ਉੱਤੇ ਜਿਹੜੇ ਕਸਬਿਆਂ ਦੇ ਨੇੜੇ ਨੇ, ਕਿੰਨੇ ਢੱਠੇ ਫਿਰਦੇ ਨੇ। ਇਹ ਕੋਈ ਲੁਕੀ ਛੁਪੀ ਗੱਲ ਨਹੀਂ ਹੈ, ਪਰ ਸਾਡੇ ਗਊ ਰਕਸ਼ਕਾਂ ਤੋਂ ਡਰਦਾ ਕੋਈ ਬੋਲਦਾ ਨਹੀਂ। ਗਊਆਂ ਦੇ ਅਸੀਂ ਸਤਿਕਾਰ ਕਰਦੇ ਹਾਂ, ਮੈਂ ਬਹੁਤ ਜ਼ਿਆਦਾ ਗਊਆਂ ਦੀ ਸੇਵਾ ਕੀਤੀ ਹੈ, ਕਰਦਾ ਹਾਂ, ਅੱਜ ਵੀ ਬੜਾ ਸਤਿਕਾਰ ਆ, ਪਰ ਇਸ ਤਰ੍ਹਾਂ ਦਾ ਨਹੀਂ ਕਿ ਉਹਨਾਂ ਗਊਆਂ ਨੂੰ ਕੋਈ ਸਾਂਭੇ ਨਾ। ਸਾਡੇ ਨਗਰ ਦੇ ਵਿੱਚ ਬੜੀ ਪਿਆਰੀ ਗਊਸ਼ਾਲਾ, ਸੰਤ ਬਾਬਾ ਚਿੱਤਾਨੰਦ ਜੀ ਦੀ ਗਊਸ਼ਾਲਾ ਬਣਾਈ ਹੋਈ ਆ, ਬੜੀ ਸਾਡੀ ਅਹ, ਸੁਚੱਜੀ ਪ੍ਰਬੰਧਕ ਕਮੇਟੀ ਹੈ। ਇੱਥੇ ਤੁਸੀਂ ਕੋਈ ਇੱਕ ਵੀ ਢੱਠਾ ਸਾਡੇ ਨਗਰ ਦੇ ਵਿੱਚ, ਸਾਡੇ ਦੋ ਨਗਰ ਨੇ ਜੈਮਲ, ਇੱਥੇ ਕੋਈ ਇੱਕ ਵੀ ਢੱਠਾ ਤੁਸੀਂ ਸੜਕਾਂ ਤੇ ਦਿਖਾਓ, ਕੋਈ ਬਿਮਾਰ ਗਊ ਦਿਖਾਇਓ। ਜਿੰਨਾ ਇੰਨਾ ਲੋਕ ਨਾ ਘਰਾਂ 'ਚ ਨਹੀਂ ਪਸ਼ੂਆਂ ਨੂੰ ਸਾਂਭਦੇ ਜਿੰਨਾ ਸਾਡੀ ਗਊਸ਼ਾਲਾ ਸਾਂਭਿਆ ਜਾਂਦਾ, ਪਰ ਜਿੰਨੇ ਅਖੌਤੀ ਸ਼ਹਿਰਾਂ ਦੇ ਵਿੱਚ ਗਊ ਪਾਲਕ ਬੈਠੇ ਨੇ, ਗਊ ਰਕਸ਼ਕ ਬੈਠੇ ਨੇ, ਉਹਨਾਂ ਦੇ ਸਾਰਿਆਂ ਤੇ ਅੱਜ ਛਿੱਤਰ ਪਰੇਡ ਹੋਣੀ ਚਾਹੀਦੀ ਹੈ ਕਿ ਜਾ ਕੇ ਸਾਂਭੋ ਇਹਨਾਂ ਨੂੰ। ਔਰ ਪੰਜਾਬ ਸਰਕਾਰ ਨੂੰ ਤੁਰੰਤ, ਮੈਂ ਤਾਂ ਕਹੂੰਗਾ ਮੁੱਖ ਮੰਤਰੀ ਸਾਹਿਬ ਉੱਥੇ ਢਿੱਲੀਆਂ ਜਿਹੀਆਂ ਗੱਲਾਂ ਕਰਕੇ ਆ ਗਏ, ਜਵੰਦਾ ਜੀ ਬਾਰੇ ਤਾਂ ਜ਼ਰੂਰ ਬੋਲਿਆ, ਪਰ ਇਹ ਹਾਦਸੇ ਦਾ ਕਾਰਨ ਜਿਹੜਾ ਵਾਪਰਿਆ ਉਹਦੇ ਬਾਰੇ ਸੀਐਮ ਸਾਹਿਬ ਕਿਵੇਂ ਬੋਲਣਗੇ? ਬਥੇਰੀਆਂ ਕੁਲਫੀਆਂ ਗਰਮ ਕਰ ਰਹੀਆਂ ਇਹਨਾਂ ਨੇ, ਬਥੇਰਾ ਕੁਝ ਬੋਲਿਆ। ਮੁੱਖ ਮੰਤਰੀ ਸਾਹਿਬ ਨੇ ਹਰ ਮਹਿਕਮੇ ਤੇ ਕਟਾਸ ਕੀਤਾ, ਹਰੇਕ ਥਾਂ ਦੀ ਪੋਲ ਖੋਲੀ ਆ। ਅੱਜ ਇੱਕ ਮਾਂ ਦਾ ਪੁੱਤ, ਦੋ ਬੱਚਿਆਂ ਦਾ ਪਿਓ, ਇੱਕ ਧੀ ਦਾ ਸੁਹਾਗ ਤੇ ਸਮੁੱਚੇ ਪੰਜਾਬੀਆਂ ਦੀ ਆਵਾਜ਼ ਅੱਜ ਆਖਰੀ ਸਾਹਾਂ ਤੇ ਤੜਫ ਰਹੀ ਹੈ। ਉਹਦੇ ਲਈ ਜ਼ਿੰਮੇਵਾਰ ਇਹ ਲੋਕ ਨੇ। ਧਰਮ ਕਿਸੇ ਦਾ, ਕਿਸੇ ਦੇ ਧਰਮ ਦੇ ਉੱਤੇ ਉਂਗਲ ਚੱਕਣੀ ਕਿਸੇ ਦਾ ਜੀ ਨਹੀਂ ਕਰਦਾ, ਪਰ ਹਿੰਦੂ ਧਰਮ ਨੇ ਇੰਨਾ ਕੁ ਮਾਨਵਤਾ ਲਈ ਵੀ ਇਹਨਾਂ ਨੇ ਇਹਦੇ ਵਿੱਚ ਬਹੁਤ ਸਾਰੀਆਂ ਗਲਤ ਕੁਰੀਤੀਆਂ ਨੇ। ਹਿੰਦੂ ਧਰਮ ਨਹੀਂ ਓਨਾ ਮਾੜਾ ਜਿੰਨੇ ਇਸ ਨੂੰ ਧਰਮ ਨੂੰ ਚਲਾਉਣ ਵਾਲੇ ਲੋਕ ਮਾੜੇ ਨੇ। ਹਿੰਦੂ ਧਰਮ ਦੇ ਵਿੱਚ ਬਹੁਤ ਲੋਕ ਚੰਗੇ ਨੇ, ਉਹ ਗਊਆਂ ਦੀ ਪੂਜਾ ਵੀ ਕਰਦੇ ਆ, ਗਊਆਂ ਦੀ ਪਰਵਰਿਸ਼ ਵੀ ਕਰਦੇ ਨੇ। ਮੁਸਲਮਾਨ ਵੀ ਸਾਡੇ ਨਾਲੋਂ ਜ਼ਿਆਦਾ ਵਧੀਆ ਤਰੀਕੇ ਨਾਲ, ਜਿਹੜੇ ਕਹਿੰਦੇ ਨਾ ਗਊਆਂ ਨੂੰ ਖਾਂਦੇ ਆ, ਪਾਕਿਸਤਾਨ 'ਚ ਜਾ ਕੇ ਦੇਖੋ ਤੁਸੀਂ, ਇੱਕ ਵੀ ਗਊ ਤੁਹਾਨੂੰ ਇਸ ਤਰ੍ਹਾਂ ਨਹੀਂ ਮਿਲੂਗੀ। ਜਿਹੜੀਆਂ ਗਊਆਂ ਹੈਗੀਆਂ ਉਹਨਾਂ ਦੀਆਂ ਐ ਟਿੱਪ ਟੌਪ ਨੇ, ਇੰਨੇ ਵਧੀਆ ਪਸ਼ੂ ਪਾਲੇ ਹੋਏ ਨੇ ਉਹਨਾਂ ਦੇ। ਪਰ ਇੱਥੇ ਜਿਹੜੇ ਗਊਆਂ ਨੂੰ ਪੂਜਦੇ ਆ, ਇੱਥੇ ਦੀਆਂ ਗਊਆਂ ਦਾ ਹੱਦ ਤੋਂ ਵੱਧ ਮੰਦਾ ਹਾਲ ਆ। ਜਿੱਥੇ ਗਊਆਂ ਨੇ ਹਰ ਸ਼ਹਿਰ ਦੇ ਵਿੱਚ, ਤੇ ਜੇ ਕੋਈ ਉੱਥੋਂ ਲੈ ਕੇ ਜਾਂਦਾ ਇਹਨਾਂ ਨੂੰ ਤਾਂ ਫਿਰ ਉਹਨਾਂ ਨੂੰ ਇਹ ਅਲੀ ਅਲੀ ਕਰਕੇ ਉਹਨਾਂ ਦੇ ਮਗਰ ਪੈ ਜਾਂਦੇ ਨੇ। ਜਵੰਦਾ ਨਹੀਂ, ਸਾਡੇ ਸ਼ਹਿਰ ਭਦੌੜ ਦੇ ਵਿੱਚ ਸਾਡਾ ਰਿਸ਼ਤੇਦਾਰ ਇੱਕ ਬਜ਼ੁਰਗ, ਜਿਹਦੇ ਹਲੇ ਪੁੱਤ ਦਾ ਉਦੋਂ ਭੋਗ ਪੈ ਕੇ ਹਟਿਆ ਸੀ ਦਸ ਦਿਨਾਂ ਤੋਂ, ਉਸ ਨੂੰ ਢੱਠੇ ਨੇ ਇੰਨੇ ਬੁਰੀ ਤਰ੍ਹਾਂ ਮਾਰਿਆ ਸੀ ਭਦੌੜ ਦੇ ਵਿੱਚ। ਉਹ ਹਾਦਸਾ ਅੱਜ ਵੀ ਸੁਣ ਕੇ ਰੂਹ ਕੰਬ ਜਾਂਦੀ ਹੈ। ਸਾਡੇ ਰਿਸ਼ਤੇਦਾਰ ਸੀ, ਮੇਰੇ ਮੇਰੇ ਪਿਤਾ ਜੀ ਦੇ ਫੁੱਫੜ ਜੀ ਸਨ। ਪਹਿਲਾਂ ਉਹਨਾਂ ਦੇ ਬੇਟੇ ਦੀ ਡੈਥ ਹੋ ਕੇ ਹਟੀ ਸੀ, ਥੋੜੇ ਜਿਹੇ ਦਿਨ ਹੀ ਹੋਏ ਸੀ ਭੋਗ ਤੇ, ਤੇ ਉਹ ਵਿਚਾਰੇ ਸਵੇਰੇ ਸਵੇਰੇ ਸ਼ਹਿਰ ਘਰ ਤੋਂ ਵੈਸੇ ਹੀ ਗਏ ਸੀ ਕਿਤੇ ਬਾਹਰ ਨਿਕਲ, ਤੜਕੇ ਉਹਨੂੰ ਭੂਸਰੇ ਹੋਏ ਢੱਠੇ ਨੇ ਇੰਨੀ ਬੁਰੀ ਤਰ੍ਹਾਂ ਉਸ ਨੂੰ ਚੱਕ ਚੱਕ ਸਿੱਟਿਆ ਸੀ ਕਿ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਉਹਦੀ ਵਿਚਾਰੇ ਦੀ ਥਾਂ ਤੇ ਪ੍ਰਾਣ ਨਿਕਲ ਗਏ ਸੀ, ਉਹਦੇ ਹਰ ਅੰਗ ਤੋੜਤਾ ਸੀ। ਉਸ ਦੀਆਂ ਰਿਪੋਰਟਾਂ ਕੀਤੀਆਂ ਗਈਆਂ, ਜਿਵੇਂ ਗਊ ਸੈਸ ਵਾਲੇ ਕਹਿੰਦੇ ਨੇ ਕਿ ਹਾਂਜੀ ਸਰਕਾਰ ਵੀ ਕਹਿੰਦੀ ਅਸੀਂ ਉਹਨਾਂ ਨੂੰ ਰਾਹਤ ਦੇਵਾਂਗੇ ਪਰਿਵਾਰ ਨੂੰ, ਕੋਈ ਇੱਕ ਪੰਜ ਰੁਪਈਏ ਨਹੀਂ ਦਿੱਤੇ ਉਹਨਾਂ ਨੂੰ। ਤਪਾ ਮੰਡੀ ਵਿਜੇ ਕੁਮਾਰ ਜੀਆਂ ਦੇ ਪੰਪ ਦੇ ਕੋਲੇ ਘੁੰਸਾ ਰੋਡ ਦੇ ਉੱਤੇ, ਔਰ ਢੱਠੇ ਨੇ ਉਸ ਬਿੱਲੂ ਪਰੌਠੇ ਵਾਲੇ ਨੂੰ ਇੰਨੀ ਕੁ ਬੁਰੀ ਤਰ੍ਹਾਂ ਮਾਰਿਆ ਸੀ ਕਿ ਉਹ ਵੀਡੀਓ ਦੇਖਣ ਵਾਲੀਆਂ ਸੀ, ਲੋਕਾਂ ਤੋਂ ਦੇਖੀ ਨਹੀਂ ਸੀ ਜਾਂਦੀ। ਸਾਰੀ ਉਮਰ ਲੋਕਾਂ ਨੂੰ ਅਨਾਜ ਦੇਣ ਵਾਲਾ, ਢਿੱਡ ਭਰਨ ਵਾਲਾ ਸ਼ਖਸ ਇੱਕ ਭੂਸਰੇ ਹੋਏ ਢੱਠੇ ਦੇ ਦੀ ਦਾ ਸ਼ਿਕਾਰ ਹੋਇਆ।
ਗਵਰਨਮੈਂਟ ਨੇ ਜ਼ਰੂਰ ਉਸ ਦੇ ਪਰਿਵਾਰ ਨੂੰ ਤਾਂ ਥੋੜੀ ਜਿਹੀ ਰਾਹਤ, ਕੰਪਨਸੇਸ਼ਨ ਦੇਤੀ, ਪਰ ਉਸ ਦੀ ਮੌਤ ਲਈ ਅੱਜ ਵੀ ਉਹ ਮੌਤ ਦੇ ਜਮਦੂਤ ਸੜਕਾਂ ਤੇ ਨੇ। ਹੋਰ ਪਤਾ ਨਹੀਂ ਕਿੰਨੇ ਕੁ ਹਾਦਸੇ ਨੇ, ਹਰ ਰੋਜ਼ ਸੜਕਾਂ ਦੇ ਉੱਤੇ ਹਾਦਸੇ ਵਾਪਰਦੇ ਨੇ। ਸੋ ਇਹ ਗੱਲਾਂ, ਧਰਮ ਇੱਕ ਅਲੱਗ ਵਿਸ਼ਾ, ਕਿਸੇ ਦੀ ਆਸਥਾ ਹੋ ਸਕਦੀ ਆ, ਆਪ ਕਿਸੇ ਦੀ ਆਸਥਾ ਨੂੰ ਅਸੀਂ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਗਊਸ਼ਾਲਾ ਦੇ ਵਿੱਚ, ਪਰ ਕਿਸੇ ਵੀ ਸ਼ਹਿਰ ਦੇ ਵਿੱਚ ਕੋਈ ਵੀ ਢੱਠਾ ਨਹੀਂ ਹੋਣਾ ਚਾਹੀਦਾ। ਜੇਕਰ ਗਊਸ਼ਾਲਾ ਵਾਲੇ ਗਊਸ਼ਾਲਾ ਵਾਲੇ ਜਿੰਨੇ ਵੀ ਗਊ ਰਕਸ਼ਕ ਨੇ, ਉਹਨਾਂ ਦੀ ਸਾਰਿਆਂ ਦੀ ਸੂਚੀ ਬਣਾ ਕੇ ਤੁਰੰਤ ਐਸਐਸਪੀ ਸਾਹਿਬ ਨੂੰ ਹੈਂਡਓਵਰ ਹੋਣੀ ਚਾਹੀਦੀ ਹੈ, ਡੀਸੀ ਸਾਹਿਬ ਦੇ ਉਸ ਤੇ ਸਾਈਨ ਹੋਣੇ ਚਾਹੀਦੇ ਵੀ ਇੰਨੇ ਬੰਦੇ ਅਸੀਂ ਗਊ ਰਕਸ਼ਕ ਹਾਂ, ਹਾਂ ਆਪਦਾ ਨਾਂ ਲਿਖਾ ਦੇਣ। ਤੇ ਜੇਕਰ ਕੋਈ ਢੱਠੇ ਨੇ, ਇਸ ਤਰ੍ਹਾਂ ਢੱਠੇ ਮਿਲ ਗਏ, ਤੇ ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਮੂਹਿਕ ਕਾਰਵਾਈ ਹੋਣੀ ਚਾਹੀਦੀ। ਉਹਨਾਂ ਦੇ ਪ੍ਰਧਾਨ ਤੇ ਪਹਿਲਾਂ ਪਰਚਾ ਦਰਜ ਹੋਣਾ ਚਾਹੀਦਾ ਕਿ ਤੇਰੇ ਸ਼ਹਿਰ 'ਚ ਢੱਠੇ ਕਿਉਂ ਤੁਰੇ ਫਿਰਦੇ ਨੇ। ਇਹ ਮੌਤ ਦੇ